ਅਕਾਲ ਕਾਲਜ ਆਫ਼ ਫ਼ਿਜ਼ਿਕਲ ਐਜੂਕੇਸ਼ਨ ਦੇ ਵਿੱਚ ਦੋ ਦਿਨਾਂ ਛਿਆਨਵੀਂ Punjab ਮਾਸਟਰ ਐਥਲੀਟ ਮੀਟ ਦੀ ਜੋਸ਼ੋ ਖਰੋਸ਼ ਦੇ ਨਾਲ ਸ਼ੁਰੂਆਤ ਹੋਈ ਤੇ ਇਸ ਮੀਟ ਦਾ ਰਸਮੀ ਉਦਘਾਟਨ ਅਦਾਰਾ Ajit ਦੇ ਮੁੱਖ ਸੰਪਾਦਕ ਤੇ ਪਦਮ ਭੂਸ਼ਣ ਡਾਕਟਰ ਬਰਜਿੰਦਰ ਸਿੰਘ ਹਮਦਰਦ ਵੱਲੋਂ ਕੀਤਾ ਗਿਆ। ਇਸ ਮੌਕੇ ਖਾਸ ਮਹਿਮਾਨ ਦੇ ਤੌਰ ਤੇ ਅਦਾਰਾ Ajit ਦੇ ਟਰਸਟੀ ਗੁਰਚਰਨ ਸਿੰਘ ਸਿਆਲ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਮੇਸ਼ ਮਿੱਤਲ, ਸੀਨੀਅਰ ਐਗਜ਼ੈਕਟਿਵ ਅਦਾਰਾ Ajit ਮੈਡਮ ਗੁਰਜੋਤ ਕੌਰ ਤੇ ਉੱਘੇ ਸਿਆਸਤਦਾਨ ਤੇਜਿੰਦਰ ਬਿੱਟੂ ਤੇ ਹੋਰ ਮਾਣਯੋਗ ਸ਼ਖਸੀਅਤਾਂ ਮੌਜੂਦ ਰਹੀਆਂ। ਉੱਥੇ ਹੀ ਉੱਘੀਆਂ ਸ਼ਖਸੀਅਤਾਂ ਦੇ ਵੱਲੋਂ ਇਸ ਮੀਟ ਦਾ ਰਸਮੀ ਉਦਘਾਟਨ ਕਰਕੇ ਸ਼ੁਰੂਆਤ ਕੀਤੀ ਗਈ। ਦੋ ਦਿਨ ਅਕਾਲ ਕਾਲਜ ਆਫ਼ ਫ਼ਿਜ਼ਿਕਲ ਐਜੂਕੇਸ਼ਨ ਦੇ ਗਰਾਊਂਡ 'ਚ ਚੱਲਣ ਵਾਲੀ ਇਸ ਮੀਟ ਦਾ ਉਦੇਸ਼ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਨੂੰ ਖੇਡਾਂ ਨਾਲ ਜੁੜਨ ਦੇ ਲਈ ਪ੍ਰੇਰਿਤ ਕਰਨਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV. ਮੈਂ ਹਾਂ ਪਰਮਜੀਤ ਸੈਣੀ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਮਸਤੂਆਣਾ ਸਾਹਿਬ ਦੀ ਪਾਕ ਪਵਿੱਤਰ ਧਰਤੀ ਤੇ, ਜਿੱਥੇ ਅਕਾਲ ਅਕੈਡਮੀ ਦੇ ਵਿੱਚ ਦੋ ਦਿਨਾਂ Punjab ਮਾਸਟਰ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ ਤੇ ਇਸ ਅਥਲੈਟਿਕ ਮੀਟ ਦਾ ਉਦਘਾਟਨ ਕਰਨ ਦੇ ਲਈ ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਖਾਸ ਤੌਰ ਦੇ ਉੱਪਰ ਪਹੁੰਚੇ ਹੋਏ ਨੇ।
ਸਾਡੇ ਵਿਚਕਾਰ ਸੀਨੀਅਰ ਕੌਂਸਲ ਮੈਂਬਰ ਸਰਦਾਰ ਸਿਆਸਤ ਸਿੰਘ ਬੀਕੇ ਜੀ ਪਹੁੰਚੇ ਨੇ। Welcome sir, ਜੀ ਆਇਆਂ ਨੂੰ।
ਦੱਸ ਦਈਏ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਜੋ ਖੇਡਾਂ ਦੇ ਨਾਲ ਜੋੜਨ ਦੇ ਲਈ, ਖੇਡਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਹਰ ਸਾਲ ਇਸ ਮੀਟ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਸਾਲ ਛਿਆਨਵੀਂ Punjab ਮਾਸਟਰ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ ਹੈ। ਤੁਹਾਨੂੰ ਇੱਥੇ ਖਾਸ ਗੱਲ ਜੋ ਦੇਖਣ ਨੂੰ ਮਿਲੇਗੀ ਕਿ ਖੇਡ ਦੇ ਮੈਦਾਨ ਦੇ ਵਿੱਚ ਤੁਹਾਨੂੰ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ ਨਜ਼ਰ ਆਣਗੇ।
Sir ready? Sir, okay.
ਸੋ ਮਕਸਦ ਹੈ ਨੌਜਵਾਨੀ ਨੂੰ, ਬੱਚਿਆਂ ਨੂੰ ਊੜੇ ਤੇ ਜੂੜੇ ਦੇ ਨਾਲ ਜੋੜਨਾ, ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕਰਨਾ, ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨਾ। ਕਹਿੰਦੇ ਵੀ ਨੇ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਤੇ ਸਿਹਤ ਬਣਾਉਣੀ ਹੋਵੇ ਤਾਂ ਖੇਡਾਂ ਤੇ ਅਥਲੈਟਿਕ ਮੀਟਸ ਅਜਿਹੀਆਂ ਹੋਣੀਆਂ ਬੇਹੱਦ ਜ਼ਰੂਰੀ ਨੇ। ਸੋ ਖਾਸ ਉਪਰਾਲਾ ਜਿਹੜਾ ਇਹ ਪ੍ਰਬੰਧਕਾਂ ਦੇ ਵੱਲੋਂ ਕੀਤਾ ਜਾਂਦਾ ਹੈ, ਹਰ ਸਾਲ ਇਸ ਅਥਲੈਟਿਕ ਮੀਟ ਦਾ ਆਯੋਜਨ ਹੁੰਦਾ ਹੈ। ਇਸ ਸਾਲ ਵੀ ਜੋ ਆਯੋਜਨ ਕੀਤਾ ਗਿਆ, ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਅਥਲੈਟਿਕ ਮੀਟ ਦੀਆਂ ਕੁਝ ਖਾਸ ਝਲਕੀਆਂ। ਤਾਂ ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਨਾਲ ਸੀਨੀਅਰ ਐਗਜ਼ੈਕਟਿਵ ਮੈਡਮ ਗੁਰਜੋਤ ਕੌਰ ਅਤੇ ਅਦਾਰਾ Ajit ਦੀ ਟੀਮ ਖਾਸ ਤੌਰ ਦੇ ਉੱਪਰ ਜੋ ਖੇਡ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਜੋ ਛਿਆਨਵੀਂ Punjab ਮਾਸਟਰ ਅਥਲੈਟਿਕ ਮੀਟ ਨੂੰ ਜੋ ਹਰੀ ਝੰਡੀ ਦੇ ਕੇ ਜੋ ਇਹਨਾਂ ਦੀ ਰਸਮੀ ਸ਼ੁਰੂਆਤ ਕੀਤੀ ਜਾਏਗੀ।
ਸਾਡੇ ਵਿੱਚ ਹਾਜ਼ਰ ਹਨ ਹਮਦਰਦ ਜੀ ਦੇ ਆਪਣੇ ਪਿਤਾ ਸਰਦਾਰ ਸਾਧੂ ਸਿੰਘ ਹਮਦਰਦ,
ਜ਼ਿਕਰ ਇਹ ਖਾਸ ਹੈ ਕਿ ਦੋ ਦਿਨ ਇਹ ਅਥਲੈਟਿਕ ਮੀਟ ਚੱਲੇਗੀ ਤੇ ਇਸ ਮੀਟ ਦੇ ਦੌਰਾਨ ਤੁਹਾਨੂੰ ਜੋ ਖੇਡ ਦੇ ਮੈਦਾਨ ਦੇ ਵਿੱਚ ਜੋ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨਜ਼ਰ ਆਣਗੇ।
ਸ਼੍ਰੀ ਬਰਜਿੰਦਰ ਸਿੰਘ ਹਮਦਰਦ ਜੀ ਸਾਡੇ ਵਿੱਚ ਹਾਜ਼ਰ ਹਨ। ਬੈਜਸ ਲਗਾਉਣ ਦੀ ਰਸਮ ਜਿਹੜੀ ਹੈ ਉਹ ਨਿਭਾਈ ਜਾਵੇ। ਮੈਂ ਉਹਨਾਂ ਦੇ ਨਾਲ ਰਮੇਸ਼ ਮਿੱਤਲ ਜੀ, chancellor, vice chancellor Lovely Lovely University,
ਜੋ ਲੋਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੂੰ ਨਿੱਜੀ ਤੌਰ ਤੇ ਜਾਣਦੇ ਨੇ ਤਾਂ ਉਹ ਇਹ ਵੀ ਜਾਣਦੇ ਨੇ ਕਿ doctor ਹਮਦਰਦ ਸਿਹਤ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਨੇ, ਸਿਹਤ ਪ੍ਰਤੀ ਲੋਕਾਂ ਨੂੰ ਸੁਚੇਤ ਰਹਿਣ ਦੇ ਬਾਰੇ ਅਕਸਰ ਆਖਦੇ ਰਹਿੰਦੇ ਨੇ।
ਤੇ ਗੁਰਚਰਨ ਸਿੰਘ ਜੀ ਸਿਆਲ, ਟਰਸਟੀ।
ਜਿਨ੍ਹਾਂ ਦਾ ਕਹਿਣਾ ਹੈ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤੇ ਉਹ ਅਕਸਰ ਹੀ ਲੋਕਾਂ ਨੂੰ ਕਸਰਤ ਕਰਨ, ਸਵੇਰ ਦੀ ਸੈਰ ਕਰਨ ਅਜਿਹੇ ਸੁਝਾਅ ਦਿੰਦੇ ਰਹਿੰਦੇ ਨੇ ਤਾਂ ਜੋ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿ ਕੇ ਉਹ ਵੱਡੀਆਂ ਪੁਲਾਂਘਾਂ ਪੱਟ ਸਕਣ। ਸੋ ਲਗਾਤਾਰ ਅਜਿਹੇ ਮਕਸਦ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਸਿਹਤ ਪ੍ਰਤੀ ਵੀ ਤੇ ਖੇਡਾਂ ਪ੍ਰਤੀ ਵੀ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਅੱਜ Punjab ਦੀ ਜਵਾਨੀ ਹੈ ਜਿਹੜੀ ਉਹ ਨਸ਼ੇ ਦੀ ਦਲਦਲ ਦੇ ਵਿੱਚ ਧਸੀ ਹੋਈ ਹੈ, ਨਸ਼ੇ ਦੀ ਅਲਾਮਤ ਦੇ ਨਾਲ ਜੋ ਲਿਬੜੀ ਹੋਈ ਹੈ। ਅਜਿਹੇ ਦੇ ਵਿੱਚ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਬੇਹੱਦ ਜ਼ਰੂਰੀ ਹੈ। ਸੋ ਜੇਕਰ ਨੌਜਵਾਨ, ਜੇਕਰ ਬੱਚੇ ਖੇਡ ਦੇ ਮੈਦਾਨ ਦੇ ਵਿੱਚ ਹੋਣਗੇ ਤਾਂ ਜ਼ਰੂਰ ਇੱਕ ਦਿਨ ਨਸ਼ੇ ਦਾ ਕੋਹੜ Punjab ਦੇ ਵਿੱਚੋਂ ਖਤਮ ਹੋ ਜਾਏਗਾ। ਸੋ ਅਜਿਹੇ ਹੀ ਕੁਝ ਖਾਸ ਮਕਸਦ ਦੇ ਨਾਲ ਜੋ ਅ, ਪ੍ਰਬੰਧਕਾਂ ਦੇ ਵੱਲੋਂ ਖਾਸ ਅਥਲੈਟਿਕ ਮੀਟ ਹਰ ਸਾਲ ਸਾਲਾਨਾ ਕਰਾਈ ਜਾਂਦੀ ਹੈ ਅਕਾਲ ਅਕੈਡਮੀ ਦੇ ਵੱਲੋਂ। ਸੋ ਅਕਾਲ ਅਕੈਡਮੀ ਮਸਤੂਆਣਾ ਸਾਹਿਬ ਦਾ ਇਹ ਉਪਰਾਲਾ ਬੇਹੱਦ ਹੀ ਸ਼ਲਾਘਾਯੋਗ ਹੈ। ਸੋ ਛਿਆਲਵੀਂ Punjab ਮਾਸਟਰ ਅਥਲੈਟਿਕ ਮੀਟ ਅੱਜ ਜੋ ਅ, ਸ਼ੁਰੂ ਹੋਈ ਹੈ, ਦੋ ਦਿਨਾਂ ਇਹ ਅਥਲੈਟਿਕ ਮੀਟ ਹੈ ਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਖਾਸ ਤੌਰ ਤੇ ਇਸ ਅਥਲੈਟਿਕ ਮੀਟ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਹੋਏ ਨੇ। ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਅਥਲੈਟਿਕ ਮੀਟ ਦੀਆਂ ਹੋਰ ਕੁਝ ਖਾਸ ਝਲਕੀਆਂ।
ਜਿੱਥੇ ਕਿ ਅਥਲੈਟਿਕ ਮੀਟ ਦੇ ਵਿੱਚ ਪੈਂਤੀ ਸਾਲ ਤੋਂ ਪਲੱਸ ਦੇ ਲੋਕ ਆਪਣਾ ਯੋਗਦਾਨ ਪਾਉਣਗੇ। ਗੱਲਬਾਤ ਕਰਾਂਗੇ ਕੌਣ ਕੌਣ ਲੋਕ ਇੱਥੇ ਪਹੁੰਚੇ ਨੇ ਤੇ ਕਿਸ ਕਿਸ ਦੀਆਂ ਗੇਮਾਂ ਕਰਨਗੇ। ਕੀ ਨਾਮ ਹੈ ਜੀ?
ਮਹਾਂਵੀਰ ਸਿੰਘ ਗਿੱਲ।
ਆ ਕਿਹੜੀ ਜਗ੍ਹਾ ਤੋਂ ਜੀ?
ਅਹ ਤਰਨਤਾਰਨ ਡਿਸਟ੍ਰਿਕਟ ਪੱਟੀ ਤੋਂ।
ਆ ਕੀ ਕਹਿਣਾ ਚਾਹੋਗੇ, ਕਿਸ ਗੇਮ ਨਾਲ ਸੰਬੰਧਿਤ ਰੱਖਦੇ ਹੋ ਤੇ ਕਿੰਨੀ ਵਾਰ ਤੁਸੀਂ ਇੱਥੇ ਮਸਤੂਆਣਾ ਸਾਹਿਬ ਦੀ ਧਰਤੀ ਤੇ ਆ ਚੁੱਕੇ ਹੋ?
ਮੈਂ ਤਕਰੀਬਨ ਚੌਥੀ ਪੰਜਵੀਂ ਵਾਰੀ ਆ ਰਿਹਾ ਜੀ।
ਤੇ ਕੀ ਗੇਮ ਕਰੋਗੇ?
ਮੈਂ ਸੌ ਮੀਟਰ, ਦੋ ਸੌ ਮੀਟਰ ਤੇ ਟ੍ਰਿਪਲ ਜੰਪ।
ਕਿੰਨੇ ਕੁ ਲੋਕ ਤੁਹਾਡੇ ਡਿਸਟ੍ਰਿਕਟ ਤੋਂ ਪਹੁੰਚੇ ਹਨ?
ਸਾਡੇ ਅਜੇ ਤਾਂ ਤਿੰਨ ਕੁ ਪਹੁੰਚੇ ਆ, ਦੂਰ ਕਰਕੇ ਨਾ ਕੁਝ ਪਹੁੰਚਣਗੇ ਤਕਰੀਬਨ। ਕੋਈ ਕਈਆਂ ਦੀ ਕੱਲ ਨੂੰ ਆਈਟਮ ਹੋਏਗੀ, ਉਹ ਕੱਲ ਨੂੰ ਪਹੁੰਚਣਗੇ। ਤੇ ਬਾਕੀ ਆ ਵੀ ਜ- ਜਿਹੜੀਆਂ ਸਪੋਰਟਸ ਆ, ਗੇਮਸ ਆ, ਇਹ ਹਰ ਇਨਸਾਨ ਲਈ ਜ਼ਰੂਰੀ ਆ। ਆਮ ਕਿਹਾ ਜਾਂਦਾ ਕਿ ਜਿਨ੍ਹਾਂ ਦੇ ਮੈਦਾਨ ਵਿਹਲੇ ਆ, ਉਹਨਾਂ ਦੇ ਹਸਪਤਾਲ ਭਰੇ ਹੁੰਦੇ ਆ ਤੇ ਜਿਨ੍ਹਾਂ ਦੇ ਮੈਦਾਨ ਭਰੇ ਉਹਨਾਂ ਦੇ ਹਸਪਤਾਲ ਵਿਹਲੇ ਹੁੰਦੇ ਆ। ਇਸ ਲਈ ਹਰ ਇੱਕ ਨੂੰ, ਹਰ ਉਮਰ ਵਾਲੇ ਨੂੰ ਇਹਦੇ 'ਚ ਜ਼ਰੂਰ ਇੰਟਰਸਟ ਲੈਣਾ ਚਾਹੀਦਾ।
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ ਗੇਮਾਂ ਦੇ ਵਿੱਚ ਜ਼ਰੂਰ ਇੰਟਰਸਟ ਲੈਣਾ ਚਾਹੀਦਾ। ਹੋਰ ਕਿਸ ਕਿਸ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਹਨ ਤੇ ਕੀ ਕੀ ਗੇਮ ਕਰਨਗੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਨਾਮ ਹੈ ਜੀ ਆਪਣਾ?
ਤੇਜਵੰਤ ਕੌਰ।
ਕਿੰਨੀ ਏਜ ਆ ਤੁਹਾਡੀ?
ਮੇਰੀ ਪੰਜਾਹ ਪਲੱਸ ਹੈ ਜੀ।
ਅਹ ਕੀ ਗੇਮ ਕਰੋਗੇ?
ਮੈਂ ਸੌ ਮੀਟਰ, ਦੋ ਸੌ ਮੀਟਰ ਤੇ ਪੰਜ ਹਜ਼ਾਰ ਮੀਟਰ ਵਾਕ।
ਕੀ ਲੱਗਦਾ, ਪੈਂਤੀ ਸਾਲ ਤੋਂ ਉੱਪਰ ਦੀ ਲੋਕ, ਉਹ ਐਵਰੇਜ ਦੇ ਲੋਕ ਆ ਰਹੇ ਨੇ ਉਮਰ ਦੇ, ਅਹ ਕਿਸ ਤਰ੍ਹਾਂ ਦੇਖਦੇ ਹੋ? ਇੱਥੇ ਬਹੁਤ ਅਹ, ਸਾਰੇ Punjab ਚੋਂ ਲੋਕ ਪਹੁੰਚੇ ਹਨ।
ਬਹੁਤ ਵਧੀਆ ਲੱਗਦਾ ਜਿਹੜੇ ਕਲਾਸਾਂ ਲਾਉਂਦੇ ਨੇ, ਫਿਟਨੈਸ ਆਪਣੇ ਸਰੀਰ ਨੂੰ ਵੇਖਦੇ ਨੇ, ਹਨਾ। ਅਸੀਂ ਮਾਰਨਿੰਗ ਜਾਂਦੇ ਆ, ਈਵਨਿੰਗ ਵੀ ਜਾਂਦੇ ਆ ਤੇ ਦੋ ਗੋਲਡ ਮੈਡਲ ਮੇਰੇ ਬਠਿੰਡੇ ਤੋਂ ਆਏ ਨੇ ਸੌ ਤੇ ਤਿੰਨ ਹਜ਼ਾਰ ਮੀਟਰ 'ਚ।
ਅੱਛਾ ਅੱਛਾ।
ਤੇ ਅੱਜ ਵੀ ਉਮੀਦ ਹੈ ਕਿ ਆਉਣਗੇ ਮੈਡਲ ਜ਼ਰੂਰ।
ਅਹ ਕਿੰਨੀ ਵਾਰ ਇੱਥੇ ਆ ਚੁੱਕੇ ਹੋ ਤੁਸੀਂ?
ਇੱਥੇ ਵੈਸੇ ਵੇਖਣ ਆਈ ਆ, ਪਰ ਉਂਝ ਫਸਟ ਟਾਈਮ ਆਈ ਆ ਕਰਵਾ ਕਰਨ ਵਾਸਤੇ ਤਾਂ ਗਰਾਊਂਡ 'ਚ, ਹਾਂ।
ਚਲੋ, ਮੁਬਾਰਕਾਂ ਤੁਹਾਨੂੰ।
ਹਾਂ, thank you so much.
ਕੀ ਨਾਮ ਹੈ ਜੀ ਆਪਣਾ?
ਬਲਜੀਤ ਸਿੰਘ।
ਕਿਹੜੀ ਜਗ੍ਹਾ ਤੋਂ?
ਮੋਹਾਲੀ ਜ਼ਿਲ੍ਹਾ, ਐਸਐਸ ਨਗਰ।
ਕਿੰਨੀ ਏਜ ਆ ਤੁਹਾਡੀ?
ਪੈਂਹਠ ਪਲੱਸ ਜੀ।
ਅਹ ਕੀ ਗੇਮ ਕਰੋਗੇ?
ਸੌ, ਦੋ ਸੌ, ਚਾਰ ਸੌ ਮੀਟਰ ਦੌੜੂੰਗਾ ਜੀ।
ਅਹ ਕਿੰਨੇ ਕੁ ਬੰਦੇ ਆਏ ਨੇ ਤੁਹਾਡੇ ਮੋਹਾਲੀ ਤੋਂ?
ਮੋਹਾਲੀ ਚੋਂ ਹੈਗੇ ਪੰਦਰਾਂ ਵੀਹ ਕੁ ਬੰਦੇ ਹੈਗੇ ਜੀ।
ਕੀ ਨਾਮ ਹੈ ਮੈਡਮ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਇੰਸਪੈਕਟਰ ਡਾਕਟਰ ਸ਼ਕੁੰਤ ਚੌਧਰੀ ਹੈ ਤੇ ਮੈਂ ਮੋਹਾਲੀ ਵੱਲੋਂ ਖੇਡਣ ਆਈ ਹਾਂ ਤੇ ਐਵਰੀ ਈਅਰ ਇੱਥੇ ਮਸਤੂਆਣਾ ਸਾਹਿਬ ਅਸੀਂ ਆਉਂਦੇ ਹਾਂ ਇਕੱਠੇ, ਘੱਟੋ ਘੱਟ ਪੰਜਾਹ ਸੱਠ ਪਲੇਅਰ ਮੋਹਾਲੀ ਦੇ ਆਉਂਦੇ ਆ ਤੇ ਮੈਂ ਇੰਟਰਨੈਸ਼ਨਲ ਮੈਡਲਿਸਟ ਹਾਂ, ਇੰਟਰਨੈਸ਼ਨਲ ਪਲੇਅਰ ਹਾਂ, ਆਸਟ੍ਰੇਲੀਆ, ਸਿੰਗਾਪੁਰ ਵਗੈਰਾ ਮੈਂ ਖੇਡੀ ਹਾਂ ਤੇ ਇੱਥੇ ਵੀ ਇੰਜੋਏ ਕਰਦੇ ਆ। ਅੱਜ ਮੈਂ ਡਿਸਕਸ ਥਰੋ ਇੱਥੇ ਕਰਾਂਗੀ।
ਤਾਂ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਦੋ ਦਿਨਾਂ ਛਿਆਲਵੀਂ Punjab ਮਾਸਟਰ ਅਥਲੈਟਿਕ ਮੀਟ ਦਾ ਜੋ ਉਦਘਾਟਨ ਹੋ ਚੁੱਕਾ ਹੈ, ਰਸਮੀ ਸ਼ੁਰੂਆਤ ਹੋ ਚੁੱਕੀ ਹੈ, ਜੋ ਖਿਡਾਰੀਆਂ ਦੇ ਵੱਲੋਂ, ਵਿਦਿਆਰਥੀਆਂ ਦੇ ਵੱਲੋਂ ਖਾਸ ਤੌਰ ਦੇ ਉੱਪਰ ਜੋ ਮਾਰਚ ਪਾਸ ਕਰਕੇ ਸਲਾਮੀ ਦਿੱਤੀ ਜਾ ਰਹੀ ਹੈ, ਰਸਮੀ ਸ਼ੁਰੂਆਤ ਇਸ ਅਥਲੈਟਿਕ ਮੀਟ ਦੀ ਹੋ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਾਸ ਤੌਰ ਦੇ ਉੱਪਰ ਜੋ ਮੁੱਖ ਮਹਿਮਾਨ ਦੇ ਤੌਰ ਦੇ ਉੱਪਰ ਅਦਾਰਾ Ajit ਦੇ ਮੁੱਖ ਸੰਪਾਦਕ ਤੇ ਪਦਮ ਭੂਸ਼ਣ ਡਾਕਟਰ ਬਰਜਿੰਦਰ ਸਿੰਘ ਹਮਦਰਦ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਸ ਮੀਟ ਦਾ ਰਸਮੀ ਉਦਘਾਟਨ ਕੀਤਾ ਜਾ ਰਿਹਾ ਹੈ। ਤਾਂ ਦੋ ਦਿਨਾਂ ਅਥਲੈਟਿਕ ਮੀਟ ਦੀ ਸ਼ੁਰੂਆਤ ਮਸਤੂਆਣਾ ਸਾਹਿਬ ਦੀ ਧਰਤੀ ਤੇ ਹੋ ਚੁੱਕੀ ਹੈ। ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਦੇ ਗਰਾਊਂਡ ਦੇ ਵਿੱਚ ਦੋ ਦਿਨਾਂ ਛਿਆਲਵੀਂ Punjab ਮਾਸਟਰ ਅਥਲੈਟਿਕ ਮੀਟ ਦੀ ਸ਼ੁਰੂਆਤ ਹੋ ਗਈ ਹੈ। ਤਾਂ ਖੇਡ ਦੇ ਮੈਦਾਨ ਦੇ ਵਿੱਚ Punjab ਦੀ ਨੌਜਵਾਨੀ ਨੂੰ ਲਿਆਉਣ ਦੇ ਮਕਸਦ ਦੇ ਨਾਲ, ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੇ ਮਕਸਦ ਦੇ ਨਾਲ, ਬੱਚਿਆਂ ਨੂੰ ਜੋੜਨ ਦੇ ਮਕਸਦ ਦੇ ਨਾਲ ਇਹ ਮੀਟ ਖਾਸ ਤੌਰ ਤੇ ਕਰਵਾਈ ਜਾ ਰਹੀ ਹੈ। ਪ੍ਰਬੰਧਕਾਂ ਦਾ ਬੇਹੱਦ ਖਾਸ ਉਪਰਾਲਾ ਹੈ ਤੇ ਸ਼ਲਾਘਾਯੋਗ ਉਪਰਾਲਾ ਹੈ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮਸਤੂਆਣਾ ਸਾਹਿਬ ਦੀ ਧਰਤੀ ਤੇ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਦੇ ਗਰਾਊਂਡ ਦੇ ਵਿੱਚ ਦੋ ਦਿਨਾਂ ਅਥਲੈਟਿਕ ਮੀਟ ਦੀ ਸ਼ੁਰੂਆਤ ਹੋ ਚੁੱਕੀ ਹੈ।
ਸ਼ਾਇਰੀ ਦੀ ਖੂਬ।
ਤਾਂ ਬੱਚਿਆਂ ਦੇ ਨਾਲ ਨਾਲ ਨੌਜਵਾਨਾਂ ਦੇ ਵਿੱਚ ਤੇ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗਾਂ ਦੇ ਵਿੱਚ ਇਸ ਅਥਲੈਟਿਕ ਮੀਟ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ, ਇਹ ਤੁਸੀਂ ਇਸ ਮਾਰਚ ਪਾਸਟ ਦੇ ਵਿੱਚ ਵੇਖ ਸਕਦੇ ਹੋ ਕਿ ਬਜ਼ੁਰਗ ਵੀ ਇਸ ਦਾ ਹਿੱਸਾ ਬਣ ਰਹੇ ਨੇ।
ਬੁੱਧਵਾਰ ਫਾਜ਼ਿਲਕਾ। ਦੇਸ਼ ਦੀ ਰੱਖਿਆ ਵਿੱਚ ਸਭ ਤੋਂ ਅੱਗੇ ਰਹਿਣ ਵਾਲਾ ਹੁਸੈਨੀਵਾਲਾ ਬਾਰਡਰ, ਸ਼ਹੀਦ ਭਗਤ ਸਿੰਘ ਜੀ ਦੀ ਸਮਾਧੀ ਅਤੇ ਫੌਜੀ ਜਜ਼ਬੇ ਦੀ ਧਰਤੀ। ਗੁਰਦਾਸਪੁਰ ਜ਼ਿਲ੍ਹੇ ਦੇ ਮਾਸਟਰ ਐਥਲੀਟ ਮਹਾਰਾਜਾ ਰਣਜੀਤ ਸਿੰਘ, ਦੀਨਾ ਨਗਰ ਦਾ ਇਤਿਹਾਸ ਅਤੇ ਕੇਕਾ ਲਾਵਾਂ ਦੀ ਜਨਮ ਭੂਮੀ ਗੁਰਦਾਸਪੁਰ ਆਪਣੇ ਸ਼ੇਰ ਦਿਲ ਲੋਕਾਂ ਤੇ ਸੰਸਕਾਰੀ ਪਰਿਵਾਰਾਂ ਲਈ ਮਸ਼ਹੂਰ ਹੈ।
ਸੋ ਬੇਹੱਦ ਹੀ ਪ੍ਰੇਰਨਾਦਾਇਕ ਇਹ ਅਥਲੈਟਿਕ ਮੀਟ Punjab ਦੀ ਧਰਤੀ ਤੇ, ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਪਰ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ।
ਹੁਸ਼ਿਆਰਪੁਰ, ਸਵਾਗਤ ਹੈ ਹੁਸ਼ਿਆਰਪੁਰ ਦੀ ਟੀਮ ਦਾ, ਜਿੱਥੇ ਲੀਚੀਆਂ, ਦਰਖਤ, ਸਿੱਖਿਆ ਕੇਂਦਰ ਅਤੇ ਲੋਕ ਧਰੋਹਰ ਮਸ਼ਹੂਰ ਹੈ।
ਦੱਸ ਦਈਏ ਕਿ ਇਸ ਅਥਲੈਟਿਕ ਮੀਟ ਦੇ ਵਿੱਚ ਹਿੱਸਾ ਲੈਣ ਦੇ ਲਈ Punjab ਦੇ ਵੱਖ-ਵੱਖ ਹਿੱਸਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ, ਬੱਚੇ, ਨੌਜਵਾਨ, ਬਜ਼ੁਰਗ, ਵਿਦਿਆਰਥੀ ਪਹੁੰਚੇ ਹੋਏ ਨੇ।
Jalandhar, sports city of India Jalandhar.
ਸੋ Punjab ਭਰ ਤੋਂ ਜਿਹੜੇ ਲੋਕ ਨੇ, ਬੱਚੇ ਨੇ, ਬਜ਼ੁਰਗ ਨੇ, ਨੌਜਵਾਨ ਨੇ, ਉਹ ਇਸ ਅਥਲੈਟਿਕ ਮੀਟ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਨੇ।
Ajit ਭਾਰਤੀ ਕ੍ਰਿਕਟਰ ਹਰਭਜਨ ਸਿੰਘ, ਅਦਾਕਾਰਾ ਜੂਹੀ ਚਾਵਲਾ ਦਾ ਜਨਮ ਸਥਾਨ। ਲੁਧਿਆਣਾ, ਮੰਚ ਦੇ ਅੱਗੇ ਦੀ ਸਲਾਮੀ ਲੈਂਦਾ ਹੋਇਆ Manjeet Kaur Mirza, fitness international gold player, ਇਸ ਮੀਟ ਦੀ ਸ਼ਾਨ ਬਣਨਗੇ।
ਤਾਂ ਪਦਮ ਭੂਸ਼ਣ ਡਾਕਟਰ ਬਰਜਿੰਦਰ ਸਿੰਘ ਹਮਦਰਦ, ਅਦਾਰਾ Ajit ਦੇ ਮੁੱਖ ਸੰਪਾਦਕ ਅਤੇ ਅਦਾਰਾ Ajit ਦੇ ਸੀਨੀਅਰ ਐਗਜ਼ੈਕਟਿਵ ਮੈਡਮ ਗੁਰਜੋਤ ਕੌਰ ਦੀ ਅਗਵਾਈ 'ਚ ਜੋ ਅਦਾਰਾ Ajit ਦੀ ਟੀਮ ਖਾਸ ਤੌਰ ਤੇ ਪਹੁੰਚੀ ਹੋਈ ਹੈ।
ਮਾਨਸਾ, ਸਵਾਗਤ ਹੈ ਮਾਨਸਾ ਜ਼ਿਲ੍ਹੇ ਦੇ ਮਾਸਟਰ ਐਥਲੀਟਾਂ ਦਾ। ਤਿਲ ਦੀ ਧਰਤੀ, ਲੋਕ ਗੀਤ, ਕਲਾਵਾਂ ਅਤੇ ਸੱਭਿਆਚਾਰ ਦਾ ਕੇਂਦਰ। ਮੋਗਾ, ਬਾਬਾ ਫਰੀਦ ਜੀ ਦੀ ਧਰਤੀ, ਪੰਜਾਬੀ ਸੰਗੀਤ ਦੀ ਧਰਤੀ, ਗਾਇਕ ਗੁਰਦਾਸ ਮਾਨ ਦਾ ਜਨਮ ਸਥਾਨ।
ਡਾਕਟਰ ਬਰਜਿੰਦਰ ਸਿੰਘ ਹਮਦਰਦ ਵੱਲੋਂ ਇਸ ਅਥਲੈਟਿਕ ਮੀਟ ਨੂੰ ਜੋ ਹਰੀ ਝੰਡੀ ਦਿੱਤੀ ਗਈ ਹੈ, ਇਸ ਦਾ ਇਸ ਦੀ ਰਸਮੀ ਸ਼ੁਰੂਆਤ ਕੀਤੀ ਗਈ ਹੈ।
ਖੇਤੀਬਾੜੀ, ਦੁੱਧ ਉਤਪਾਦਨ, ਤੰਦਰੁਸਤ ਖਿਡਾਰੀ ਇਹਨਾਂ ਦੀ ਪਹਿਚਾਣ।
ਮੁੱਖ ਮਹਿਮਾਨ ਦੇ ਤੌਰ ਤੇ ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਖਾਸ ਤੌਰ ਤੇ ਪਹੁੰਚੇ ਹੋਏ ਨੇ।
ਸ੍ਰੀ ਮੁਕਤਸਰ ਸਾਹਿਬ, ਮੁਕਤਾਂ ਦੀ ਧਰਤੀ, ਚਾਲੀ ਮੁਕਤਿਆਂ ਦੇ ਵਿਰਾਸਤਾਂ ਨਾਲ ਭਰਪੂਰ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਚਤਰ ਦਿਸਾ ਕੀਨੋ ਬਲ ਆਪਣਾ, ਚਤਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਤਾਰਿਓ, ਸਿਰ ਉਪਰ ਕਰ ਤਾਰਿਓ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਕਿਰਪਾ ਕਟਾਖ ਅਵਲੋਕਨ ਕੀਨੋ।
ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ।
ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ, ਦਾਸ ਕਾ ਦੂਖ ਬਿਦਾਰਿਓ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ।
ਤਾਂ ਅਕਾਲ ਕਾਲਜ ਆਫ਼ ਫ਼ਿਜ਼ਿਕਲ ਐਜੂਕੇਸ਼ਨ ਦੇ ਵਿੱਚ ਦੋ ਦਿਨਾਂ ਜੋ Punjab ਮਾਸਟਰ ਅਥਲੈਟਿਕ ਮੀਟ ਦਾ ਰਸਮੀ ਉਦਘਾਟਨ ਹੋ ਚੁੱਕਾ ਹੈ। ਅਦਾਰਾ Ajit ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਖਾਸ ਤੌਰ ਤੇ ਇਸ ਅਥਲੈਟਿਕ ਮੀਟ ਦੀ ਰਸਮੀ ਸ਼ੁਰੂਆਤ ਕਰਨ ਦੇ ਲਈ ਪਹੁੰਚੇ ਹੋਏ ਸਨ।
Sangrur ਦੁਆਰਾ ਆਯੋਜਿਤ ਛਿਆਲੀਵੀਂ Punjab ਮਾਸਟਰ ਅਥਲੈਟਿਕਸ ਮੀਟ ਵੀਹ ਸੌ ਪੱਚੀ ਵਿੱਚ ਵਫਾਦਾਰੀ ਨਾਲ ਮੁਕਾਬਲੇ ਵਿੱਚ ਹਿੱਸਾ ਲਵਾਂਗੇ।
ਸੋ ਉਹਨਾਂ ਦੇ ਨਾਲ ਅਦਾਰਾ Ajit ਦੇ ਸੀਨੀਅਰ ਐਗਜ਼ੈਕਟਿਵ ਮੈਡਮ ਗੁਰਜੋਤ ਕੌਰ, ਉੱਥੇ ਹੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਮੇਸ਼ ਮਿੱਤਲ ਤੇ ਅਦਾਰਾ Ajit ਦੇ ਟਰਸਟੀ ਗੁਰਚਰਨ ਸਿੰਘ ਸਿਆਲ ਵੀ ਖਾਸ ਤੌਰ ਤੇ ਇਸ ਮੌਕੇ ਦੇ ਉੱਪਰ ਜੋ ਪਹੁੰਚੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਇਸ ਅਥਲੈਟਿਕ ਮੀਟ ਦਾ ਜੋ ਉਦਘਾਟਨ ਕਰਵਾਇਆ ਗਿਆ ਹੈ।
ਉਹਨਾਂ ਨਿਯਮਾਂ ਦਾ ਸਤਿਕਾਰ ਕਰਾਂਗੇ ਜੋ ਉਹਨਾਂ ਨੂੰ ਨਿਯੰਤਰਿਤ ਕਰਦੇ ਹਨ ਅਤੇ ਸਾਡੇ ਰਾਜ ਅਤੇ ਸਨਮਾਨ ਦੇ ਖੇਡ ਦੀ ਸ਼ਾਨ ਲਈ ਖੇਡ ਦੀ ਸੱਚੀ ਭਾਵਨਾ ਵਿੱਚ ਹਿੱਸਾ ਲੈਣ ਦੀ ਇੱਛਾ ਰੱਖਦੇ ਹਾਂ। Thank you.
ਸੋ ਦੋ ਦਿਨ ਇਸ ਖੇਡ ਗਰਾਊਂਡ ਦੇ ਵਿੱਚ ਰੌਣਕਾਂ ਲੱਗਣਗੀਆਂ।
ਆਫੀਸ਼ੀਅਲ ਆਫੀਸ਼ੀਅਲ ਆਓ ਨਾਲ ਦੀ ਨਾਲ ਆਫੀਸ਼ੀਅਲ ਆਓ।
Punjab ਦੇ ਵਿੱਚ ਭਰ ਤੋਂ ਆਏ ਹੋਏ ਬੱਚੇ, ਨੌਜਵਾਨ, ਬਜ਼ੁਰਗ ਇਸ ਅਥਲੈਟਿਕ ਮੀਟ ਦੇ ਜ਼ਰੀਏ ਖੇਡ ਮੈਦਾਨ ਦੇ ਵਿੱਚ ਜੋ ਖੇਡਾਂ ਪ੍ਰਤੀ ਜੋ ਉਹਨਾਂ ਦਾ ਜਜ਼ਬਾ ਹੈ, ਜੋ ਜੋਸ਼ ਹੈ, ਜੋ ਜਨੂੰਨ ਹੈ, ਉਹ ਦਿਖਾਣਗੇ। ਉੱਥੇ ਹੀ ਜੋ ਇਸ ਮੀਟ ਦੇ ਵਿੱਚ ਜੋ ਜੇਤੂ ਬੱਚੇ ਹੋਣਗੇ, ਜੇਤੂ ਨੌਜਵਾਨ ਹੋਣਗੇ, ਜੇਤੂ ਬਜ਼ੁਰਗ ਹੋਣਗੇ, ਉਹਨਾਂ ਨੂੰ ਇਨਾਮ ਦੇ ਨਾਲ ਵੀ ਨਵਾਜਿਆ ਜਾਏਗਾ। ਸੋ ਦੋ ਦਿਨਾਂ ਇਸ ਅਥਲੈਟਿਕ ਮੀਟ ਜੋ ਇਹ ਕਰਵਾਈ ਜਾ ਰਹੀ ਹੈ, ਕਾਲਜ ਪ੍ਰਬੰਧਕਾਂ ਦਾ ਬੇਹੱਦ ਹੀ ਸ਼ਲਾਘਾਯੋਗ ਉਪਰਾਲਾ ਹੈ। Punjab ਭਰ ਹੀ ਨਹੀਂ, ਦੁਨੀਆ ਭਰ ਦੇ ਸਕੂਲਾਂ ਕਾਲਜਾਂ ਦੇ ਜੋ ਪ੍ਰਬੰਧਕਾਂ ਨੂੰ ਅਜਿਹੀ ਮੀਟਸ ਕਰਵਾਉਂਦੇ ਰਹਿਣਾ ਚਾਹੀਦਾ ਤਾਂ ਕਿ ਜੋ ਉਹਨਾਂ ਨੂੰ ਬੱਚਿਆਂ ਨੂੰ ਜੋ ਪ੍ਰੇਰਨਾ ਦਿੱਤੀ ਜਾ ਸਕੇ ਤੇ ਖੇਡ ਦੇ ਮੈਦਾਨ ਦੇ ਵਿੱਚ ਲਿਆਂਦਾ ਜਾ ਸਕੇ। ਸੋ ਸਹਿਯੋਗੀ ਜਤਿਨ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV.